ਮੈਂ ਕਮਲ ਅਰੋੜਾ ਆਪਣੇ ਫੇਸਬੁੱਕ ਪੇਜ ਤੇ ਆਪ ਸਭ ਦਾ ਸਵਾਗਤ ਕਰਦਾ। ਇਸ ਵਕਤ ਖੜੇ ਹਾਂ ਛਪਾਰ ਰੋਡ ਅਹਿਮਦਗੜ੍ਹ ਦੇ ਉੱਤੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਵੱਡੀਆਂ ਮਸ਼ੀਨਾਂ ਦੇ ਨਾਲ ਕੰਮ ਸ਼ੁਰੂ ਹੋ ਗਿਆ ਹੈ। ਇਹ ਸੜਕ ਦੀ ਹਾਲਤ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਹੁਤ ਜ਼ਿਆਦਾ ਖਸਤਾ ਹੋ ਚੁੱਕੀ ਸੀ। ਬਰਸਾਤਾਂ ਦੇ ਦਿਨਾਂ ਦੇ ਵਿੱਚ ਤਾਂ ਇੱਥੋਂ ਨਿਕਲਣਾ ਬਹੁਤ ਹੀ ਮੁਸ਼ਕਲ ਹੋ ਗਿਆ ਸੀ। ਵੱਡੇ ਵੱਡੇ ਵਹੀਕਲ ਨੇ ਜਿਹੜੇ ਉਹ ਇੱਥੋਂ ਲੰਘਦੇ ਸੀ ਤੇ ਇੱਥੇ ਫਸ ਜਾਂਦੇ ਸੀਗੇ ਤੇ ਬੜੀ ਵਾਰ ਸਰਕਾਰ ਨੂੰ ਬੇਨਤੀਆਂ ਕੀਤੀਆਂ ਗਈਆਂ ਸੀਗੀਆਂ, ਪਰ ਬਰਸਾਤੀ ਮੌਸਮ ਹੋਣ ਕਰਕੇ ਸਰਕਾਰ ਵੱਲੋਂ ਦੱਸਿਆ ਗਿਆ ਸੀ ਕਿ ਜਲਦੀ ਸੜਕ ਬਣਾਈ ਜਾਵੇਗੀ, ਪਰੰਤੂ ਸੜਕ ਨਹੀਂ ਬਣ ਰਹੀ ਸੀ। ਹੁਣ ਛਪਾਰ ਦਾ ਜਿਹੜਾ ਪ੍ਰਸਿੱਧ ਮੇਲਾ ਜਿਹੜਾ ਉਹ ਮਾਲਵੇ ਦਾ ਜਿਹੜਾ ਸ਼ੁਰੂ ਹੋਣ ਵਾਲਾ ਹੀ ਹੈ, ਸਿਰਫ ਕੁਝ ਦਿਨ ਹੀ ਉਹਦੇ ਵਿੱਚ ਬਾਕੀ ਨੇ, ਤਾਂ ਇਹ ਜਿਹੜੀ ਸੜਕ ਆ ਹੁਣ ਜਿਹੜੀ ਬਣਨੀ ਸ਼ੁਰੂ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਟ੍ਰੈਫਿਕ ਹੈ ਇੱਥੇ ਰੁਕਿਆ ਹੋਇਆ, ਪਾਣੀ ਖੜਾ। State Bank of India Chhapar road ਦੇ ਉੱਤੇ ਖੜੇ ਹੈਗੇ ਆ। ਛਪਾਰ ਰੋਡ ਦੇ ਉੱਤੇ ਇਹ ਸੜਕ ਦੀ ਹਾਲਤ ਹੈ, ਜਿੱਥੇ ਜਿਹੜੀ ਵੱਡੀ ਮਸ਼ੀਨਰੀ ਆ ਜਿਹੜੀ ਆ ਚੁੱਕੀ ਹੈਗੀ ਆ। ਸੋ ਸੜਕ ਨੂੰ ਬਿਲਕੁਲ ਪੱਧਰਾ ਕੀਤਾ ਜਾ ਰਿਹਾ। ਸੋ ਦੱਸਿਆ ਜਾ ਰਿਹਾ ਕਿ ਇਹ ਸੜਕ ਨੂੰ ਜਿਹੜਾ ਹੈਗਾ ਪੱਧਰਾ ਕਰਕੇ ਉਸਦੇ ਉੱਤੇ ਜਿਹੜੀ ਬਜਰੀ ਪਾ ਦਿੱਤੀ ਜਾਵੇਗੀ। ਜੇ ਮੌਸਮ ਠੀਕ ਰਿਹਾ ਤਾਂ ਨਾਲ ਦੀ ਨਾਲ ਲੁੱਕ ਜਿਹੜੀ ਹੈਗੀ ਆ ਉਹ ਵੀ ਪਾ ਦਿੱਤੀ ਜਾਏਗੀ। ਸੋ ਖਬਰ ਦਾ ਜਿਹੜਾ ਅਸਰ ਜਿਹੜਾ ਬਹੁਤ ਜਲਦੀ ਹੋਇਆ। ਸੋ ਆਓ ਤੁਹਾਨੂੰ ਸਾਰੀ ਦਿਖਾਉਂਦੇ ਹਾਂ। ਸਾਡੇ ਨਾਲ ਸਾਬਕਾ ਨਗਰ ਕੌਂਸਲ ਦੇ ਜਿਹੜੇ ਪ੍ਰਧਾਨ ਨੇ ਜਤਿੰਦਰ ਭੋਲਾ ਜੀ, ਉਹ ਇੱਥੇ ਮੌਜੂਦ ਨੇ। ਇਹਨਾਂ ਨੇ ਦੱਸਿਆ ਕਿ ਐਮਐਲਏ ਸਾਹਿਬ ਵੱਲੋਂ ਇਹਨਾਂ ਦੀ ਡਿਊਟੀ ਲਗਾਈ ਗਈ ਹੈ ਇੱਥੇ ਤੇ ਕੰਮ ਕਾਰ ਦੇਖ ਰਹੇ ਨੇ। ਸੋ ਆਓ ਅੱਗੇ ਆਪਾਂ ਦੇਖਦੇ ਹਾਂ ਜਿਹੜੇ ਅੱਗੇ ਟੋਏ ਨੇ ਭੋਲਾ ਜੀ, ਉਹ ਵੀ ਅੱਗੇ ਜਿਹੜੇ ਟੋਏ ਨੇ ਉਹ ਭਰੇ ਜਾ ਰਹੇ ਨੇ।
ਅੱਗੇ ਵੀ ਸਾਰਾ ਤਮਾਮ।
ਇਹ ਕਿੱਥੇ ਤੱਕ ਹੈ ਜੀ, ਕਿੱਥੋਂ ਤੇ ਕਿੱਥੇ ਤੱਕ ਸ਼ੁਰੂ?
ਇਹ ਜਿਹੜਾ petrol pump, Singla petrol pump ਆ, ਰਘਵੀਰ ਮਕੈਨੀਕਲ ਵਰਕਸ ਆ, ਉੱਥੋਂ ਜਿਹੜੇ ਵੱਡੇ ਵੱਡੇ ਖੱਡੇ ਪੈ ਗਏ ਸੀਗੇ ਆ ਆਪਣੇ ਜਿੱਥੇ ਆਪਾਂ ਖੜੇ ਆ SBI ਦੇ ਸਾਹਮਣੇ, ਉਸ ਤੋਂ ਬਾਅਦ HDFC ਦੇ, ਉਹ ਸਾਰੇ ਮਤਲਬ
ਹਾਂਜੀ, ਹਾਂ ਹਾਂ, ਹਾਂ, ਛਪਾਰ ਬੈਂਕ। ਹਾਂ, ਇਹਦਾ ਮਤਲਬ ਇਹ HDFC ਤੋਂ ਲੈ ਕੇ ਕਹਿ ਕੇ ਚੌਂਕ ਤੋਂ, ਧੂਰਕੋਟ ਚੌਂਕ ਤੋਂ।
ਨਹੀਂ, ਜਿੱਥੇ ਤਿੰਨ ਪੁਆਇੰਟ ਸੀਗੇ ਮੇਜਰ, ਜਿੱਥੇ ਬੜੇ ਡੇਂਜਰ, ਬੜੇ ਡੂੰਘੇ ਟੋਏ ਪੈ ਗਏ ਸੀਗੇ ਮੌਸਮ ਦੇ ਕਾਰਨ, ਤਾਂ ਉਹ ਆਵਾਜਾਈ ਠੱਪ ਵਾਂਗੂ ਹੋ ਗਈ ਸੀਗੀ ਇਸ ਛਪਾਰ ਰੋਡ ਤੇ।
ਠੀਕ ਹੈ ਜੀ। ਹਾਂ ਹਾਂ ਹਾਂ, ਬਿਲਕੁਲ ਠੀਕ ਹੈ, ਠੀਕ ਹੈ ਜੀ। ਹਾਂ
ਤੇ ਉਹਦੇ ਵਿੱਚ ਸੋਮਵਾਰ ਨੂੰ ਐਮਐਲਏ ਸਾਹਿਬ ਨੂੰ ਬੇਨਤੀ ਕੀਤੀ ਸੀ, ਮੌਕਾ ਦਿਖਾਇਆ ਸੀਗਾ।
ਹਾਂ ਹਾਂ, ਆਜੋ ਆਪਾਂ ਅੱਗੇ ਅੱਗੇ ਨਾਲ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਨਾਲ ਸਾਰਾ। ਅੱਛਾ ਜੀ, ਬੋਲਦੇ ਰਹੋ ਤੁਸੀਂ, ਨਾਲ ਦੱਸਦੇ ਰਹੋ।
ਸੋਮਵਾਰ ਨੂੰ ਐਮਐਲਏ ਸਾਹਿਬ ਨੂੰ ਅਸੀਂ ਉਰੇ ਪੁਆਇੰਟ ਤੇ ਲੈ ਕੇ ਆਂਦਾ ਸੀਗਾ, ਛਪਾਰ ਰੋਡ ਦਾ ਇੱਥੇ ਸਰਵੇ ਕਰਾਇਆ ਸੀਗਾ।
ਠੀਕ ਹੈ ਜੀ, ਠੀਕ ਹੈ,
ਉਹਨਾਂ ਨੂੰ ਦੱਸਿਆ ਸੀਗਾ ਵੀ ਇਹ ਜਿਹੜੀ ਰੋਡ ਆ PWD ਮਹਿਕਮੇ ਪੰਜਾਬ ਦੇ ਅੰਡਰ ਆਉਂਦੀ ਆ।
ਠੀਕ ਹੈ ਜੀ।
ਤਾਂ ਐਮਐਲਏ ਸਾਹਿਬ ਨੇ ਸ਼ਹਿਰ ਵਾਸੀਆਂ ਦੀ ਬੇਨਤੀ ਮੰਨਦੇ ਹੋਏ ਤੁਰੰਤ PWD ਦੇ ਉੱਚ ਅਧਿਕਾਰੀਆਂ ਨੂੰ
ਹਾਂ ਹਾਂ
ਟੈਲੀਫੋਨ ਕੀਤੇ, ਉਹਨਾਂ ਨੂੰ ਕਿਹਾ ਮੌਸਮ 'ਚ ਇਹ ਕਹੇ ਜਾ ਵੀ ਆ ਬਰਸਾਤ ਪੈ ਰਹੀ ਆ, ਸ਼ਹਿਰ ਦਾ ਇਹ ਮੁੱਖ ਮਾਰਗ ਆ, ਇਹਦੀ ਤੁਰੰਤ ਮੁਰੰਮਤ ਕੀਤੀ ਜਾਵੇ।
ਹਾਂ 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 ਹਾਂ
ਔਰ ਅੱਜ ਸ਼ੁੱਕਰਵਾਰ ਨੂੰ ਆਪਣੇ PWD ਦੀਆਂ ਟੀਮਾਂ ਆ ਗਈਆਂ ਨੇਗੀਆਂ।
ਹਾਂ ਹਾਂਜੀ,
ਉਹ ਜਿਹੜੇ ਤਿੰਨ ਪੁਆਇੰਟ ਨੇ ਇਹਨਾਂ ਦੇ ਵਿੱਚ ਪਟਾਈ ਕਰਕੇ ਇਹਨਾਂ ਵਿੱਚ ਚੰਗੀ ਤਰ੍ਹਾਂ ਬਜਰੀ ਪਾਉਣਗੇ ਔਰ ਮੌਸਮ ਨੇ ਸਾਥ ਦਿੱਤਾ ਤਾਂ ਲੁੱਕ ਵੀ ਪਾ ਦੇਣਗੇ।
ਹਾਂ, ਹੂੰ ਹੂੰ ਹੂੰ
ਔਰ
ਇਹ ਮੇਲੇ, ਜਿਹੜਾ ਮੇਲਾ ਹੈਗਾ ਹੁਣ ਆ ਰਿਹਾ ਛਪਾਰ ਦਾ, ਬਹੁਤ ਮਸ਼ਹੂਰ ਮੇਲਾ ਹੈਗਾ, ਉਸ ਦੇ ਵਿੱਚ ਵੀ ਸ਼ਹਿਰ ਦੀ ਜਿਹੜੀ ਦਿੱਖ ਆ ਉਹ ਵੀ ਖਰਾਬ ਹੁੰਦੀ ਸੀ ਨਾ ਜੀ।
ਹਾਂਜੀ, ਉਹ ਵੀ ਐਮਐਲਏ ਸਾਹਿਬ ਨੇ ਇਸ ਗੱਲ ਨੂੰ ਬੜਾ ਜ਼ਿੰਮੇਵਾਰੀ ਨਾਲ ਸਮਝਿਆ ਕਿ ਇੱਕ ਤਾਂ ਮੇਲਾ ਜਿਹੜਾ ਕਿ ਛਪਾਰ ਦਾ ਮੇਲਾ ਬੜਾ ਪ੍ਰਸਿੱਧ ਮੇਲਾ ਵਾ, ਉਰੋਂ ਦੂਰੋਂ ਦੂਰੋਂ ਕਈ ਜ਼ਿਲ੍ਹਿਆਂ ਤੋਂ ਲੋਕਾਂ ਨੇ ਲੰਘਣਾ ਵਾ। ਦੂਸਰਾ ਸ਼ਹਿਰ ਵਾਸੀਆਂ ਨੂੰ, ਕਿਉਂਕਿ ਉਰੇ 5-6 ਬੈਂਕਾਂ ਨੇਗੀਆਂ, ਉਰੇ ਵੱਡੇ ਵੱਡੇ ਸਕੂਲ ਨੇਗੇ, ਹੋਰ ਕਾਫੀ ਵੱਡੇ ਅਦਾਰੇ ਨੇ, ਮੁੱਖ ਮਾਰਗ ਆ ਸ਼ਹਿਰ ਦਾ, ਵੀ ਇਹਨੂੰ ਮਤਲਬ ਇਹਦੇ ਵਿੱਚ ਕੋਈ ਵਿਘਨ ਨਾ ਪਵੇ, ਇਸ ਕਰਕੇ ਉਹਨਾਂ ਨੇ ਐਮਰਜੈਂਸੀ ਤੌਰ ਤੇ ਇਹਦੀ ਮੁਰੰਮਤ ਕਰਾ ਰਹੇ ਨੇਗੇ।
ਬਿਲਕੁਲ ਜੀ, ਠੀਕ ਹੈ। ਹਾਂਜੀ,
ਅਸੀਂ ਸ਼ਹਿਰ ਵਾਸੀਆਂ ਵੱਲੋਂ, ਇਲਾਕੇ ਕੰਨੀਓ ਇਹ ਕੰਮ ਕਰਾਉਣ ਤੇ ਐਮਐਲਏ ਸਾਹਿਬ ਸਰਦਾਰ ਜਸਵੰਤ ਸਿੰਘ ਗੱਜਣਮਾਜਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂ, ਇਹ ਬਹੁਤ ਜਿਹੜੀ ਵੱਡੀ ਮੰਗ ਸੀਗੀ ਲੋਕਾਂ ਦੀ, ਕਿਉਂਕਿ ਇਹ ਜਿਹੜੀ ਸੜਕ ਹੈ ਇਹਦੀ ਹਾਲਤ ਹੈ ਜਿਹੜੀ ਇੰਨੀ ਕੁ ਖਸਤਾ ਹੋ ਚੁੱਕੀ ਸੀਗੀ। ਜਿਹੜੇ ਆ ਹੁਣ ਤੁਸੀਂ ਟੱਪਰ ਟੋਏ ਦੇਖ ਰਹੇ ਹੈ ਜਿਹੜੇ ਹੁਣ ਭਰ ਚੁੱਕੇ ਨੇ, ਇਹਨਾਂ ਟੋਇਆਂ ਦੇ ਵਿੱਚ ਤਾਂ ਮੈਂ ਖੁਦ ਦੇਖਿਆ ਕਿ ਗੱਡੀਆਂ ਦੇ ਜਿਹੜੇ ਬੰਪਰ ਨੇ ਟੁੱਟ ਟੁੱਟ ਕੇ ਜਿਹੜੇ ਨਿਕਲ ਜਾਂਦੇ ਸੀਗੇ। ਤੇ ਸਵੇਰੇ ਦੋ ਤਿੰਨ ਗੱਡੀਆਂ ਦੇ ਮੈਂ ਦੇਖਿਆ ਇੱਥੇ ਖੜੀਆਂ ਸੀ ਗੱਡੀਆਂ।
ਆਏ ਆ ਜੀ ਅਰੋੜਾ ਸਾਹਿਬ, ਤੁਹਾਨੂੰ ਪਤਾ ਹੀ ਆ, ਇਹ ਆਪਣੀ ਜਿਹੜੀ ਮੁੱਖ ਰੋਡ ਆ, ਇੱਥੇ ਬੜੀਆਂ ਹੈਵੀ ਟ੍ਰੈਫਿਕ ਚੱਲਦੀ ਆ, ਲੋਡਡ ਗੱਡੀਆਂ ਚੱਲਦੀਆਂ ਨੇ। ਦੂਸਰਾ ਕਿਉਂਕਿ ਜਿਹੜੀਆਂ ਸਾਈਡਾਂ ਉੱਚੀਆਂ ਨੇ, ਰੋਡ ਨੀਵੀਂ ਰਹਿ ਜਾਂਦੀ ਆ।
ਹਾਂ
ਜਿੰਨੇ ਆਪਣੇ ਉਰੇ ਅਦਾਰੇ ਨੇ, ਵੱਡੇ ਅਦਾਰੇ ਨੇ, ਬੈਂਕ ਨੇ, ਹੋਟਲ ਨੇ, ਹੋਰ ਨੇ, ਉਹਨਾਂ ਨੇ ਸਾਈਡਾਂ ਉੱਚੀਆਂ ਚੱਕੀਆਂ ਹੋਈਆਂ ਨੇਗੀਆਂ, ਤਾਂ ਬਰਸਾਤੀ ਪਾਣੀ ਨੂੰ ਨਿਕਲਣ ਨੂੰ ਪ੍ਰੋਬਲਮ ਹੋ ਜਾਂਦੀ ਆ।
ਹਾਂ ਹਾਂ, ਇੱਕ ਤਰ੍ਹਾਂ ਦੀ ਨਹਿਰ ਬਣ ਜਾਂਦੀ ਹੈ ਜੀ, ਸਾਈਡਾਂ ਉੱਚੀਆਂ ਨੇ, ਸੈਂਟਰ 'ਚ ਪਾਣੀ ਖੜਾ।
ਹਾਂ, ਨਹਿਰ ਬਣ ਜਾਂਦੀ ਆ।
ਸੋ ਤੁਸੀਂ ਆਹ ਦੇਖੋ, ਆਪਾਂ ਗੱਲ ਅੱਗੇ ਜਾਰੀ ਰੱਖਦੇ ਹਾਂ। ਆਹ ਟੋਆ ਏਡਾ ਕੁ ਵੱਡਾ ਸੀ, ਇਹਦੇ ਵਿੱਚ ਮਤਲਬ ਕਾਰ ਜਦੋਂ ਕੋਈ ਡਿੱਗਦੀ ਸੀ ਤੇ ਇੱਥੇ ਬੰਪਰ ਟੁੱਟ ਜਾਂਦੇ ਸੀ। ਆ ਹੁਣ ਵੀ ਤੁਸੀਂ ਚਾਹੇ ਕੁਝ ਪਾ ਤਾ ਸਮਾਨ ਇਹਨਾਂ ਨੇ, ਪਰ ਫਿਰ ਵੀ ਤੁਸੀਂ ਦੇਖੋ ਹਜੇ ਵੀ ਇਹ ਕਾਫੀ ਨੀਵਾਂ ਤੁਹਾਨੂੰ ਨਜ਼ਰ ਆ ਰਿਹਾ। ਸੋ ਆਹ ਦੇਖੋ ਕਿੱਡੇ ਕਿੱਡੇ ਜਿਹੜੇ ਵਹੀਕਲ ਵੱਡੇ ਇੱਥੋਂ ਲੰਘਦੇ ਨੇ, ਕਿਉਂਕਿ ਇਹ ਬਠਿੰਡਾ ਬਰਨਾਲਾ ਮੁੱਖ ਮਾਰਗ ਦੇ ਨਾਲ ਜੋੜਦਾ ਹੈਗਾ। ਇਹ ਮੇਨ ਰੋਡ ਹੈਗੀ ਅਹਿਮਦਗੜ੍ਹ ਸ਼ਹਿਰ ਦੀ, ਜਿੱਥੋਂ ਕਿ ਜਿਹੜੇ ਵੱਡੇ ਵੱਡੇ ਵਹੀਕਲ ਲੰਘਦੇ ਨੇ। ਸੇ ਇਹ ਇੱਕ ਜਿਹੜਾ ਵੱਡਾ ਕੰਮ ਸੀਗਾ ਜਿਹੜਾ ਹੁਣ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈਗਾ, ਜਿਸ ਦੀ ਖਬਰ ਵੀ ਕੁਝ ਦਿਨ ਪਹਿਲਾਂ ਵਾਇਰਲ ਹੋਈ ਸੀਗੀ। ਸੋ ਇਹ ਭੋਲਾ ਜੀ, ਜਿਹੜੇ ਹੁਣ ਤੁਸੀਂ ਕਹਿ ਰਹੇ ਹੋ ਕਿ ਸਾਈਡ ਦੇ ਉੱਤੇ ਲੋਕਾਂ ਨੇ ਉੱਚੇ ਕੀਤੇ ਹੋਏ ਨੇ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਜੀ?
ਉਹ ਮਹਿਕਮੇ ਨੂੰ ਮਤਲਬ ਦੱਸਿਆ ਵਾ ਜੀ, ਮਹਿਕਮਾ ਮਤਲਬ ਆ ਬਰਸਾਤਾਂ ਮੌਸਮ ਨਿਕਲ ਜਵੇ, ਕਿਉਂਕਿ ਹਜੇ ਤਾਂ ਮੌਸਮ ਬੜਾ ਖਤਰਨਾਕ ਆ।
ਜਿਸ ਤਰ੍ਹਾਂ ਹੁਣ ਨਾ ਜੀ ਆਹ ਦੇਖੋ, ਆਹ ਪੈਟਰੋਲ ਪੰਪ ਆਪਾਂ ਦੇਖ ਰਹੇ ਹਾਂ, ਇਹ ਜਿਹੜਾ ਬਰਾਬਰ ਜਿਹਾ ਘੱਟੋ ਘੱਟ ਹੋਵੇ, ਚਲੋ ਉਹਦੇ ਨਾਲ ਪਾਣੀ ਨਿਕਲਦਾ ਹੋ ਜਾਂਦਾ। ਇਹ ਗੱਲ ਵਧੀਆ ਗੱਲ ਤੁਸੀਂ ਕਹੀ ਆ ਕਿ ਜਿਹੜਾ ਹੈਗਾ ਵੀ ਸੜਕਾਂ ਜਿਹੜੀਆਂ ਆਲੇ ਦੁਆਲੇ ਉੱਚੀਆਂ ਕਰ ਦਿੱਤੀਆਂ ਜਾਂਦੀਆਂ ਨੇਗੀਆਂ।
ਤੇ ਹੁਣ ਐਮਐਲਏ ਸਾਹਿਬ ਦੀ ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਆ, ਉਹਨਾਂ ਨੇ ਦੱਸਿਆ ਵੀ ਜਿਹੜੀ ਇਹ ਰੋਡ ਆ, ਇਹ ਬੜੀ ਜਿਹੜੀ ਆਪਣੀਆਂ ਮੇਨ ਰੋਡਾਂ, ਜੀਟੀ ਰੋਡ ਵਗੈਰਾ ਬਣਦੀਆਂ ਨੇਗੀਆਂ, ਹੈਵੀ ਮਟੀਰੀਅਲ ਨਾਲ ਬਣੂਗੀ, ਕਿਉਂਕਿ ਇੱਥੇ ਜਿਹੜੀ ਪੂਰੀਆਂ ਭਾਰੀਆਂ ਹੈਵੀ ਲੋਡਡ ਗੱਡੀਆਂ ਨਿਕਲਦੀਆਂ ਨੇ, ਕਿਉਂਕਿ ਆਮ ਰੋਡਾਂ ਵਾਂਗ ਇਹਦਾ ਕੰਮ ਚੱਲਦਾ ਨਹੀਂ ਹੈ।
ਹਾਂਜੀ ਹਾਂਜੀ, ਹਾਂ, ਠੀਕ ਹੈ, ਠੀਕ ਹੈ ਜੀ। ਹਾਂ,
ਇਸ ਕਰਕੇ ਇਹਦੀ ਬਣਤਰ ਆ ਨਵੇਂ ਸਿਰਿਓਂ ਬਹੁਤ ਵਧੀਆ ਹੋਊਗੀ।
ਇਹ ਤਾਂ ਬਹੁਤ ਵਧੀਆ ਜਿਹੜਾ ਕਦਮ ਚੱਕਿਆ ਹੈਗਾ ਐਮਐਲਏ ਸਾਹਿਬ ਵੱਲੋਂ ਮੌਕੇ ਤੇ ਤੁਰੰਤ। ਪਰ ਤੁਹਾਨੂੰ ਨਹੀਂ ਲੱਗਦਾ ਕਿ ਥੋੜੀ ਦੇਰੀ ਹੋ ਗਈ, ਇਹ ਪਹਿਲਾਂ ਹੋਣਾ ਚਾਹੀਦਾ ਸੀ ਕੰਮ?
ਐ ਜੀ ਅਰੋੜਾ ਸਾਹਿਬ, ਜਿਹੜੀ ਮੌਸਮ ਸਾਥ ਨਹੀਂ ਦੇ ਰਿਹਾ ਸੀ, ਐਮਐਲਏ ਸਾਹਿਬ ਦੇ ਨੋਟਿਸ ਤਾਂ ਪਹਿਲਾਂ ਗੱਲ ਸੀਗੀ ਇਹ।
ਜਿਵੇਂ ਹੁਣ ਆਪਾਂ ਇੱਟਾਂ ਉੱਟਾਂ ਸਿੱਟਤੀਆਂ, ਜੇ ਮੌਸਮ ਦੇ ਵਿੱਚ ਮੀਂਹ ਦੇ ਵਿੱਚ ਇਦਾਂ ਇੱਟਾਂ ਉੱਟਾਂ ਜਿਹੀਆਂ ਸਿੱਟ ਦਿੱਤੀਆਂ ਜਾਂਦੀਆਂ, ਚਾਹੇ ਬਾਅਦ ਦੇ ਵਿੱਚ ਕੰਮ ਕਰਾ ਦਿੱਤਾ ਜਾਂਦਾ ਤਾਂ ਕਿ ਜਿਹੜੇ ਲੋਕਾਂ ਦੇ ਐਡੇ ਨੁਕਸਾਨ ਹੋਏ ਉਹ ਨਾ ਨਾ ਹੁੰਦੇ ਨਾ, ਥੋੜਾ ਬਚ ਸਕਦਾ ਸੀ।
ਮਤਲਬ ਕੁਛ ਤਾਂ ਦੇਰੀ ਹੋਈ ਆ, ਕੁਛ ਤਾਂ ਅਣਗਹਿਲੀ ਹੋਈ ਆ, ਪਰ ਫਿਰ ਵੀ ਆਪਾਂ ਸਮਝਦੇ ਹਾਂ ਵੀ ਚਲੋ ਦੇਰ ਆਏ ਦਰੁਸਤ ਆਏ। ਮਤਲਬ ਕੰਮ ਸ਼ੁਰੂ ਹੋ ਗਿਆ, ਉਹਦੇ ਨਾਲ ਲੋਕਾਂ ਨੂੰ, ਰਾਹਗੀਰਾਂ ਨੂੰ, ਟ੍ਰੈਫਿਕ ਵਾਲਿਆਂ ਨੂੰ ਬਹੁਤ ਭਾਰੀ ਰਾਹਤ ਮਿਲੂਗੀ। ਤੇ
ਤੁਹਾਨੂੰ ਕੀ ਲੱਗਦਾ ਵੀ ਕਿੰਨੇ ਕੁ ਦਿਨਾਂ ਦੇ ਵਿੱਚ ਸੜਕ ਬਣ ਜੂਗੀ, ਤਿਆਰ ਹੋ ਜੂਗੀ?
ਇਹ ਅੱਜ ਹੀ ਰਾਤ ਨੂੰ ਕੰਮ ਖਤਮ ਕਰਕੇ ਜਾਣਗੇ।
ਅੱਛਾ।
ਹਾਂ, ਅੱਜ ਇਹ ਰਾਤ ਸਾਰੀ ਇਹਨਾਂ ਨੇ ਇਸੇ ਕੰਮ ਤੇ ਲਾਉਣੀ ਆ।
ਅੱਛਾ ਜੀ।
ਔਰ ਜੇ ਮੌਸਮ ਸਾਫ਼ ਰਿਹਾ ਤਾਂ ਅਗਲੇ ਕੁਝ ਦਿਨਾਂ 'ਚ ਇਹ 'ਚ ਲੁੱਕ ਪਾ ਦੇਣਗੇ।
ਤਾਂ ਬਜਰੀ ਵਗੈਰਾ ਤਾਂ ਸਾਰੀ ਪੈ ਜੂਗੀ ਤਾਂ ਕਿ ਲੋਕਾਂ ਨੂੰ ਦਿੱਕਤ ਤਾਂ ਖਤਮ ਹੋ ਜੂ ਨਾ ਜੀ ਲੋਕਾਂ ਦੀ।
ਬਿਲਕੁਲ। ਜਿਹੜੀ ਮੇਜਰ ਪ੍ਰੋਬਲਮ ਆ ਰਹੀ ਸੀ, ਐਕਸੀਡੈਂਟ ਹੋ ਰਹੇ ਸੀ, ਗੱਡੀਆਂ ਗਿਰ ਰਹੀਆਂ ਸੀ, ਲੰਘਣ ਦੀ ਤਕਲੀਫ ਹੋ ਰਹੀ ਸੀ, ਉਹ ਖਤਮ ਸਾਰੀ ਹੋ ਜੂਗੀ ਅਰੋੜਾ ਸਾਹਿਬ।
ਸੋ ਦੇਖੋ ਤੁਸੀਂ, ਆਹ ਬੈਂਕ ਜਿਹੜਾ ਹੈਗਾ ਸਟੇਟ ਬੈਂਕ ਆਫ ਇੰਡੀਆ ਦੇ ਬਿਲਕੁਲ ਸਾਹਮਣੇ ਆ ਬੈਂਕ ਰੋਡ ਨੇ, ਦੋ ਤਿੰਨ ਬੈਂਕ ਨੇ ਇੱਥੇ। ਕਿਵੇਂ ਇਹਨਾਂ ਨੇ ਜਿਹੜਾ ਹੈਗਾ ਇੱਥੋਂ ਸੜਕ ਨੂੰ ਚੱਕਤਾ ਜੀ। ਇਹ ਜਿਹੜੇ ਐਡੇ ਐਡੇ ਅਦਾਰੇ ਨੇ, ਹੋਰ ਵੀ ਦੁਕਾਨਦਾਰਾਂ ਵੱਲੋਂ ਮਤਲਬ ਸੜਕਾਂ ਨੂੰ ਇਸ ਤਰ੍ਹਾਂ ਉੱਚਾ ਚੱਕ ਦਿੱਤਾ ਜਾਂਦਾ ਆਪਣੀ ਮਰਜ਼ੀ ਦੇ ਨਾਲ। ਤੁਹਾਨੂੰ ਨਹੀਂ ਲੱਗਦਾ ਜੀ ਵੀ ਮਤਲਬ ਇਹਨਾਂ ਤੇ ਮਤਲਬ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ? ਜਦੋਂ ਹੁਣ ਇੰਨਾ ਸੜਕ ਦਾ ਨੁਕਸਾਨ ਹੋ ਗਿਆ, ਫਿਰ ਇਹਨਾਂ ਦੇ ਗਲ ਕਿਉਂ ਨਹੀਂ ਪਾਇਆ ਜਾਂਦਾ ਜੀ? ਜਿਹੜਾ ਇਹਦਾ ਵਜ੍ਹਾ ਤਾਂ ਇਹੀ ਬਣੇ ਨਾ ਪਾਣੀ ਸੜਕ ਦੇ ਉੱਤੇ ਖੜਨ ਦਾ।
ਨਹੀਂ, ਇਹ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ, ਉਹਨਾਂ ਨੇ ਪਿਛਲੇ ਦਿਨੀ ਸਰਵੇ ਕੀਤਾ ਸੀਗਾ, ਇਹੀ ਮੁੱਖ ਕਾਰਨ ਨਿਕਲ ਕੇ ਆਇਆ ਵਾ। ਜਿਹੜੇ ਪ੍ਰਾਈਵੇਟ ਅਦਾਰਿਆਂ ਨੇ ਮਤਲਬ ਰੋਡ ਤੋਂ ਉੱਚੇ ਆਪਣੇ ਅਦਾਰੇ ਕਰ ਲਏ, ਉਹਦੇ ਨਾਲ ਬਹੁਤ ਭਾਰੀ ਸਮੱਸਿਆ ਆ ਰਹੀ ਆ। ਉਹ ਇਹ ਮਸਲੇ ਨੂੰ ਕਹਿੰਦੇ ਸੀ ਵੀ ਹੱਲ ਕਰਾਂਗੇ।
ਤੇ ਇਹ ਵੀ ਮਤਲਬ ਹੁਣ ਪੱਟੀਆਂ ਜਾਣਗੀਆਂ। ਤੇ ਵਿੱਚ ਜਿਹੜਾ ਭੋਲਾ ਜੀ, ਜਿਹੜਾ ਟ੍ਰੈਫਿਕ ਜਿਹੜਾ ਐਡਾ ਜਾਮ ਹੁੰਦਾ ਹੈਗਾ, ਲੋਕਾਂ ਨੇ ਮਤਲਬ ਕਹਿ ਸਕਦੇ ਹੋ ਕਿ 15-15 ਫੁੱਟ ਜਿਹੜੇ ਸੜਕਾਂ ਮੱਲੀਆਂ ਹੋਈਆਂ ਨੇ, ਇਹਦੇ ਬਾਰੇ ਵੀ ਕੋਈ ਕਾਰਵਾਈ ਹੋਊਗੀ ਜੀ? ਆਜੋ।
ਹਾਂਜੀ, ਇਹ ਸਾਰੀਆਂ ਜਿੰਨੀਆਂ ਵੀ ਸਮੱਸਿਆਵਾਂ ਨੇ, ਇਹ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦੀਆਂ ਗਈਆਂ।
ਕਿਉਂਕਿ ਉਹ ਤਾਂ ਆਪਣੀ ਨਾਰਮਲ ਕਮੇਟੀ ਦੇ ਅੰਡਰ ਹੀ ਆਉਂਦਾ ਜੀ ਸਮਾਨ ਪਰੇ ਕਰਾਉਣਾ।
ਹਾਂ, ਬਾਕੀ ਤਾਂ ਸਾਰੀਆਂ ਮਤਲਬ ਜਿਹੜੀਆਂ ਵੀ ਪ੍ਰੋਬਲਮਸ ਨੇ ਉਹ ਨਗਰ ਕੌਂਸਲ ਅਹਿਮਦਗੜ੍ਹ ਦੇ ਅੰਡਰ ਆਉਂਦੀਆਂ ਨੇ। ਤੇ ਅਧਿਕਾਰੀ ਜੋ ਕਾਰਵਾਈ ਕਰਨਗੇ।
ਇਹ ਹੁਣ ਸੜਕ ਉੱਚੀ ਹੋਊਗੀ ਜੀ ਕਿ ਬਰਾਬਰ ਹੀ ਰਹੂ ਤੁਹਾਡੇ ਹਿਸਾਬ ਨਾਲ? ਕੋਈ ਹੋਈ ਗੱਲ ਇਹਦੇ ਬਾਰੇ?
ਹੁਣ ਤਾਂ ਮਤਲਬ ਜਿਹੜੀ ਆ ਨਾ ਇਹਦੀ ਮੁਰੰਮਤ ਕਰਨੀ ਹੈ।
ਠੀਕ ਹੈ।
ਇਹ ਜੋ ਸੜਕ ਆ
ਜਿਵੇਂ ਆਹ ਮਟੀਰੀਅਲ ਵਗੈਰਾ ਪਾਇਆ ਜੀ, ਇਹ ਮਤਲਬ ਕਿਹਨਾਂ ਨੇ ਪਾਇਆ ਇਹ?
ਨਹੀਂ, ਇਹ ਤਾਂ ਮਟੀਰੀਅਲ ਪ੍ਰਾਈਵੇਟ ਹੀ ਪਾਇਆ ਹੋਇਆ ਵਾ।
ਪਾਇਆ ਕਿਸੇ ਦਾ।
ਇਹ ਜਿਹੜੇ ਮਹਿਕਮੇ ਵਾਲੇ ਨੇ ਤਾਂ ਮਤਲਬ ਬਜਰੀ ਇਹਦੇ ਉੱਤੇ ਪਾਉਣੀ ਆ।
ਬਕਾਇਦਾ ਇਹਨੂੰ ਪੱਟ ਕੇ ਬਰਾਬਰ ਪੱਧਰ ਕਰਨਗੇ, ਫਿਰ ਉਹਦੇ ਤੇ ਬਜਰੀ ਪਾਉਣਗੇ, ਜੇ ਮੌਸਮ ਨੇ ਸਾਥ ਦਿੱਤਾ ਤਾਂ ਫਿਰ ਲੁੱਕ ਪਾਉਣਗੇ।
ਲੁੱਕ ਪਾ ਦੇਣਗੇ।
ਤੇ ਮਤਲਬ ਜਿਹੜਾ ਹੈਗਾ ਹੁਣ ਮੇਲੇ ਤੋਂ ਪਹਿਲਾਂ ਪਹਿਲਾਂ ਮਤਲਬ ਤੁਹਾਡਾ ਕਹਿਣਾ ਕਿ ਹੋ ਜੂਗੀ ਤਿਆਰ?
ਹਾਂਜੀ, ਮਤਲਬ ਇਹਨਾਂ ਨੇ ਕਰ ਦੇਣੀ ਆ।
ਮੇਨ ਤਾਂ ਪ੍ਰਮਾਤਮਾ ਤੇ, ਮੌਸਮ ਜਿਹੜਾ ਹੈਗਾ ਉਹ ਦੇਵੇ। ਹੁਣ ਆਹ ਦੇਖੋ, ਮੇਰਾ ਖਿਆਲ ਕਹਿੰਦਾ ਵੀ ਇਹ ਇਹਨਾਂ ਨੇ ਜਿਹੜੀ ਹੈਗੀ ਇਹਨੂੰ ਜਗ੍ਹਾ ਪ੍ਰਾਈਵੇਟ ਇੱਥੇ ਤੱਕ ਜਿਹੜੀ ਜਗ੍ਹਾ ਕਹਿ ਸਕਦੇ ਹੋ ਤੁਸੀਂ, ਇਹ ਸਰਕਾਰੀ ਜਗ੍ਹਾ ਇੱਥੇ ਤੱਕ।
ਆਹ ਦੇਖੋ ਕਿਵੇਂ ਇਹਨਾਂ ਨੇ ਚੱਕੀ ਆ। ਆਪਾਂ ਹੁਣ ਦੇਖੋ ਸੜਕ ਤੋਂ ਮੇਰਾ ਖਿਆਲ ਕਹਿੰਦਾ ਵੀ 2-2.5 ਫੁੱਟ ਉੱਚਾ ਖੜੇ ਆ, ਨਹੀਂ ਹਨਾ, ਖੜੇ ਆ ਨਾ ਜੀ?
ਆਇਆ ਜੀ ਅਰੋੜਾ ਸਾਹਿਬ, ਇਹ ਸਾਰਾ ਜਿਹੜਾ ਹੈਗਾ ਅਧਿਕਾਰੀਆਂ ਦੀ ਜ਼ਿੰਮੇਵਾਰੀ ਹੁੰਦੀ ਆ।
ਹਾਂ,
ਇਹ ਉਹਨਾਂ ਦੇ ਨੋਟਿਸ 'ਚ ਆਇਆ ਹੋਇਆ ਵਾ।
ਠੀਕ ਹੈ ਜੀ।
ਉਹਨਾਂ ਨੇ ਮਤਲਬ ਇਹਦਾ ਸੋਲਵ ਕਰਨੀਆਂ ਨੇ ਸਮੱਸਿਆਵਾਂ।
ਇਹ ਤੁਹਾਨੂੰ ਨਹੀਂ ਲੱਗਦਾ ਹੈਗਾ ਜੀ ਵੀ ਜਿਹੜੇ ਸਰਕਾਰੀ ਅਧਿਕਾਰੀ ਨੇ ਉਦੋਂ ਹੀ ਜਾਗਦੇ ਨੇ ਜਦੋਂ ਕੋਈ ਖਬਰਾਂ ਖਬਰਾਂ ਲੱਗਦੀਆਂ ਨੇ, ਜਦੋਂ ਕੋਈ ਨੁਕਸਾਨ ਨੁਕਸੂਨ ਹੋ ਜਾਂਦਾ? ਪਹਿਲਾਂ ਤਾਂ ਇਹਨਾਂ ਨੂੰ ਪਤਾ ਹੀ ਲੱਗਦਾ। ਜੇ ਪਹਿਲਾਂ ਕਬਜ਼ੇ ਹੋਏ ਨੇ, ਜੇ ਪਹਿਲਾਂ ਹੀ ਆਹ ਕੰਮ ਸਹੀ ਕਰਨ ਤਾਂ ਸੜਕ ਦੀ ਨੌਬਤ ਇੱਥੇ ਤੱਕ ਆਉਂਦੀ ਨਾ ਜੀ।
ਹਾਂ ਬਿਲਕੁਲ, ਤਰੁੱਟੀਆਂ ਤਾਂ ਭਾਰੀ ਹੈਗੀਆਂ ਨੇਗੀਆਂ ਜੀ।
ਹਾਂ, ਆਜੋ ਅੱਗੇ ਆਪਾਂ ਅੱਗੇ ਦਿਖਾਉਂਦੇ ਹਾਂ ਨਾਲੇ ਥੋੜਾ।
ਤੇ ਜ਼ਿੰਮੇਵਾਰੀ ਤੋਂ ਕੰਮ ਨਹੀਂ ਕਰ ਰਹੇ, ਤਾਂ ਹੀ ਸਾਨੂੰ ਇਹ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ।
ਹਾਂ ਹਾਂ, ਬਿਲਕੁਲ ਜੀ। ਕੁਛ ਤਾਂ ਜੀ ਅਧਿਕਾਰੀ ਨਹੀਂ ਕੰਮ ਕਰਦੇ, ਕੁਛ ਲੋਕ ਵੀ ਸਾਥ ਨਹੀਂ ਦਿੰਦੇ। ਹੁਣ ਜਿਹੜੇ ਅੱਛਾ ਲੋਕਾਂ ਦੇ ਨਾਲ ਜੇ ਗੱਲ ਕਰਦੇ ਹਾਂ ਤਾਂ ਲੋਕ ਕਹਿੰਦੇ ਨੇ ਜਿਹੜਾ ਪਾਣੀ ਦਾ ਹੱਲ ਨਹੀਂ ਹੋ ਰਿਹਾ ਹੈਗਾ, ਵੀ ਅਸੀਂ ਜਾਈਏ ਕਿੱਥੇ, ਸਾਡੇ ਘਰਾਂ 'ਚ ਪਾਣੀ ਵੜਦਾ, ਫਿਰ ਅਸੀਂ ਉੱਚਾ ਚੱਕ ਲੈਂਦੇ ਹਾਂ।
ਉਹ ਠੀਕ ਆ ਜੀ, ਮਤਲਬ ਕੋਈ ਵੀ ਏਰੀਆ ਵਾ, ਉਹ ਜਿਹੜਾ ਬਰਸਾਤੀ ਪਾਣੀ ਆ ਕੁਝ ਦੇਰ ਤੱਕ ਖੜੂਗਾ ਹੀ।
ਹਾਂਜੀ, ਹਾਂ
ਜੇ ਕੋਈ ਮਤਲਬ ਨਹੀਂ ਸਾਈਡਾਂ ਤੋਂ ਉੱਚਾ ਕਰਦਾ ਤਾਂ ਥੋੜੀ ਦੇਰ ਬਾਅਦ ਪਾਣੀ ਖੜ ਕੇ ਨਿਕਲ ਜਾਂਦਾ ਵਾ, ਕਿਉਂਕਿ ਜੇ ਸੜਕ ਤੇ ਖੜਦਾ ਵਾ, ਸੜਕ ਟੁੱਟਦੀ ਆ, ਫਿਰ ਸਾਨੂੰ ਸਾਲਾਂ ਬੱਧੀ ਦੁੱਖ ਝੱਲਣਾ ਪੈਂਦਾ ਵਾ।
ਹਾਂ ਹਾਂ, ਇਹ ਵੀ ਗੱਲ ਤੁਹਾਡੀ ਠੀਕ ਆ। ਹਾਂ, ਇਹ ਦੇਖੋ ਕਿੱਡੇ ਕਿੱਡੇ ਵਹੀਕਲ ਨੇ, ਆਪਣੀ ਮੇਨ ਸ਼ਹਿਰ ਦੀ ਸੜਕ ਆ, ਜਿੱਥੇ ਬਾਹਰੋਂ ਆਉਣ ਵਾਲੇ ਲੋਕਾਂ ਦੇ ਨਾਲ ਆਪਣੇ ਸ਼ਹਿਰ ਦੀ ਦਿੱਖ ਖਰਾਬ ਹੁੰਦੀ ਆ, ਉਹਨਾਂ ਨੂੰ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਉਹਦੇ ਨਾਲ ਨਾਲ ਜਿਹੜੇ ਆਮ ਸ਼ਹਿਰੀ ਨੇ ਉਹਨਾਂ ਨੂੰ ਵੀ ਸਮੱਸਿਆ, ਕਿਉਂਕਿ ਬੈਂਕ ਨੇ ਜਿਵੇਂ ਤੁਸੀਂ ਪਹਿਲਾਂ ਦੱਸਿਆ, ਇਹ ਇੱਕ ਬਹੁਤ ਮਤਲਬ ਅਹਿਮ ਸੜਕ ਆ, ਇਹਦੇ ਤਾਂ ਬਹੁਤ ਧਿਆਨ ਦੇਣ ਦੀ ਲੋੜ ਆ ਜੀ।
ਨਹੀਂ ਨਹੀਂ, ਉਹ
ਇੱਥੇ ਨਾ ਤਾਂ ਕਬਜ਼ਾ ਹੋਣਾ ਚਾਹੀਦਾ ਕੋਈ, ਨਾ ਸੜਕ ਟੁੱਟੀ ਹੋਣੀ ਚਾਹੀਦੀ ਆ, ਤਾਂ ਕਿ ਬੰਦਾ ਇੱਥੋਂ ਆਰਾਮ ਨਾਲ ਚੱਲੇ ਤੇ ਸਿੱਧਾ ਪੁਲ ਚੜ੍ਹ ਜਾਵੇ।
ਬਿਲਕੁਲ ਬਿਲਕੁਲ ਜੀ, ਹਾਂ ਬਿਲਕੁਲ
ਫਿਰ ਪੁਲ ਬਣਾਉਣ ਦਾ ਤਾਂ ਹੀ ਫਾਇਦਾ ਨਾ ਜੀ ਆਪਣਾ ਟ੍ਰੈਫਿਕ, ਜੇ ਟ੍ਰੈਫਿਕ ਹੀ ਜਾਮ ਹੋਇਆ ਫਿਰ ਕੀ ਫਾਇਦਾ ਨਾ ਜੀ। ਜਿਹੜੇ ਕਾਰਾਂ ਕੂਰਾਂ ਵਾਲੇ ਖੜਾ ਕੇ ਚਲੇ ਜਾਂਦੇ ਨੇ।
ਬਿਲਕੁਲ ਬਿਲਕੁਲ।
ਅੱਛਾ, ਇੱਕ ਹੋਰ ਵੱਡੀ ਸਮੱਸਿਆ ਮੈਂ ਤੁਹਾਡੇ ਧਿਆਨ 'ਚ ਲਿਆਉਣੀ ਚਾਹੁੰਦਾ, ਉਹਦੇ ਬਾਰੇ ਆਪਾਂ ਥੋੜੀ ਗੱਲ ਕਰਦੇ ਹਾਂ। ਇੱਕ ਜਿਹੜੇ ਬਿਜਲੀ ਬੋਰਡ ਵਾਲੇ ਖੰਭੇ ਨੇ, ਇਹ 15-15 ਫੁੱਟ ਜਿਹੜਾ ਸੜਕ ਨੂੰ ਉਰੇ ਲਾ ਦਿੰਦੇ ਨੇ। ਆਹ ਦੇਖੋ, ਉਹ ਦੇਖੋ ਤੁਹਾਡੇ ਸਾਹਮਣੇ ਆ ਖੰਭਾ ਲੱਗਿਆ ਹੋਇਆ ਜੀ। ਇਹ ਕਿੱਥੇ ਲੱਗਿਆ ਹੋਇਆ ਖੰਭਾ ਤੇ ਉਹਦੀ ਹੱਦ ਕਿੱਥੇ ਹੈ ਜੀ? ਦੇਖੋ ਦੁਕਾਨ ਦੀ। ਇਹਦਾ ਮਤਲਬ ਇਹ ਜਿਹੜੀ 10 ਫੁੱਟ 12 ਫੁੱਟ ਜਗ੍ਹਾ ਇਹ ਦੁਕਾਨ ਵਾਲੇ ਨੂੰ ਵਰਤਣ ਨੂੰ ਦੇਤੀ ਜੀ ਬਿਜਲੀ ਬੋਰਡ ਵਾਲਿਆਂ ਨੇ।
ਆਓ ਜੀ, ਇਹ ਬਿਜਲੀ ਬੋਰਡ ਵਾਲਿਆਂ ਨੇ ਪਹਿਲਾਂ ਗੱਲ ਕੀਤੀ ਸੀ, ਉਹ ਕਹਿੰਦੇ ਪੁਰਾਣੇ ਲੱਗੇ ਹੋਏ ਨੇਗੇ
ਹਾਂਜੀ,
ਵੀ ਹੁਣ ਜਦੋਂ ਇਹ ਨਵਾਂ ਇਹ ਸਰਵੇ ਹੋਊਗਾ
ਇਹ ਤਾਂ ਆਹ ਤਾਂ ਜੀ ਹਜੇ ਮੇਰਾ ਖਿਆਲ 5-4 ਸਾਲ ਹੋਏ ਨੇ ਜੀ ਆਹ ਖੰਭੇ ਲੱਗੇ ਨੂੰ, ਤਾਂ ਨਵੇਂ ਲੱਗੇ ਨੇ ਖੰਭੇ। ਆ ਤਾਂ ਮੇਰੇ ਧਿਆਨ ਚ ਨਹੀਂ, 4-5 ਸਾਲ ਦੇ ਲੱਗੇ ਹੋਏ ਨੇ ਜੀ।
ਪੰਜ ਚਾਰ।
ਇਹ ਤਾਂ 8 ਕਰੋੜ ਰੁਪਈਆ ਬਿਜਲੀ ਬੋਰਡ ਨੂੰ ਸੈਂਟਰ ਤੋਂ ਆਇਆ ਸੀਗਾ ਜੀ, ਮਾਡਲ ਗ੍ਰਾਮ ਸ਼ਹਿਰ ਨੂੰ ਬਣਾਇਆ ਗਿਆ ਸੀਗਾ। ਪਰ ਮਾਡਲ ਗ੍ਰਾਮ ਇਸ ਲਈ ਬਣਾਇਆ ਗਿਆ ਸੀ ਵੀ ਜੇ ਬਿਜਲੀ ਨਹੀਂ ਜਾਣੀ ਚਾਹੀਦੀ, ਹਨੇਰੀ ਜਿੰਨੀ ਮਰਜ਼ੀ ਆ ਜਾਵੇ, ਪਰ ਇੱਥੇ ਹਨੇਰੀ ਜਲੰਧਰ ਹੁੰਦੀ ਆ ਜਦੋਂ ਬਿਜਲੀ ਪਹਿਲਾਂ ਬੰਦ ਹੋ ਜਾਂਦੀ ਹੈ ਜੀ। ਤੇ ਇੰਨਾ ਕੰਮ ਹੋਣ ਦੇ ਬਾਵਜੂਦ ਵੀ ਸਰ ਇਹ ਹੈ ਨਾ, ਦੇਖੋ ਤੁਸੀਂ ਵੀ ਇੰਨਾ ਰੁਪਈਆ ਲੱਗਣ ਦੇ ਬਾਵਜੂਦ ਵੀ ਸ਼ਹਿਰ ਦੇ ਪੱਲੇ ਹੱਥ ਵੱਸ ਨਹੀਂ ਗੁਜ਼ਾਰਾ।
ਸਹੀ ਗੱਲ।
ਇਹ ਠੀਕ ਆ ਕਿ ਟਰਾਂਸਫਾਰਮਰ ਅੰਡਰਲੋਡ ਕੀਤੇ ਗਏ ਨੇ, ਚਲੋ ਉਹ ਸਮੱਸਿਆ ਲੋਕਾਂ ਨੂੰ ਨਹੀਂ ਆ ਰਹੀ ਵੀ ਕੇਬਲਾਂ ਕੂਬਲਾਂ ਸੜ ਰਹੀਆਂ ਨੇ ਜਾਂ ਹੋਰ, ਪਰ ਬਿਜਲੀ ਤਾਂ ਫਿਰ ਵੀ ਬੰਦ ਹੋ ਜਾਂਦੀ ਹੈ, ਹਨੇਰੀ ਹਜੇ ਕਿੱਥੇ ਹੁੰਦੀ ਹੈ ਜੀ। ਜਦ ਕਿ 8 ਕਰੋੜ ਰੁਪਈਆ ਇਸ ਲਈ ਲਾਇਆ ਸੀਗਾ ਜੀ।
ਦੇਖੋ ਜੀ
ਆਹ ਦੇਖੋ ਕਿੱਡੇ ਕਿੱਡੇ ਟੋਏ ਨੇ, ਦੇਖੋ ਤੁਸੀਂ, ਆਪਾਂ ਪਹਿਲਾਂ ਦਿਖਾਉਂਦੇ ਹਾਂ, ਦੇਖੋ ਆਹ ਦੇਖੋ ਕਿੱਡੇ ਕਿੱਡੇ ਟੋਏ ਨੇ, ਇਸ ਤੋਂ ਵੱਡੇ ਵੱਡੇ, ਉਹ ਦੇਖੋ, ਉਹ ਦੇਖੋ ਕਾਰ ਦਾ ਜਿਵੇਂ ਬੰਪਰ ਥੱਲੇ, ਇਹ ਤਾਂ ਅਜੇ ਮੈਂ ਕਹਿੰਦਾ ਛੋਟੇ ਨੇ, ਜਿਹੜੇ ਪਿੱਛੇ ਸੀ ਉਹ ਜ਼ਿਆਦਾ ਵੱਡੇ ਸੀਗੇ ਜੀ। ਹਾਂਜੀ, ਆਪਾਂ ਗੱਲ ਕਰਦੇ ਹਾਂ, ਆਪਾਂ ਬਿਜਲੀ ਬੋਰਡ ਵਾਲੀ ਗੱਲ ਕਰ ਰਹੇ ਸੀ ਸਰ ਜੀ।
ਅਰੋੜਾ ਸਾਹਿਬ, ਦੇਖੋ ਸਮੱਸਿਆਵਾਂ ਕਾਫੀ ਨੇ ਤੇ ਇੱਕ ਇੱਕ ਕਰਕੇ ਐਮਐਲਏ ਸਾਹਿਬ ਸਾਰੀਆਂ ਸਮੱਸਿਆਵਾਂ ਸੋਲਵ ਕਰ ਰਹੇ ਨੇ।
ਹਾਂ, ਕਾਫੀ ਸਮੱਸਿਆਵਾਂ ਨੇ ਜੀ। ਹਾਂ
ਹਜੇ ਵੀ ਮਤਲਬ ਜਿਹੜੀ ਸ਼ਹਿਰ ਦੀ ਬਣਤਰ ਦੇ ਵਿੱਚ
ਹਾਂ
ਕਈ
ਹਾਂਜੀ ਹਾਂਜੀ, ਆ ਜਾਓ ਇੱਧਰ, ਆ ਜਾਓ ਇੱਧਰ, ਆ ਜਾਓ ਜੀ, ਇੱਧਰ ਆ ਜਾਓ।
ਕਈ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ।
ਹਾਂਜੀ, ਉਹ ਸਾਈਡ ਤੇ ਹੋ ਜਾਈਏ ਜਰਾ ਤਾਂ ਕਿ ਇਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਸਭ ਬਹੁਤ ਜਿਹੜੀ ਹੈਗੀ ਆ ਇਹ ਇੱਕ ਸ਼ਹਿਰ ਦੀ ਵੱਡੀ ਸਮੱਸਿਆ ਸੀ। ਆਪਾਂ ਗੱਲਬਾਤ ਨੂੰ ਥੋੜਾ ਅੱਗੇ ਜਾਰੀ ਕਰਦੇ ਹਾਂ, ਨਾਲ ਨਾਲ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਜਿਹੜਾ ਕੰਮ ਚੱਲ ਰਿਹਾ।
ਪੁਲਿਸ ਵਾਲੇ ਨੂੰ ਸੱਦ ਕੇ ਮਾੜਾ ਜਿਹਾ ਉਹ ਉਧਰ ਨੂੰ ਕਰਾ ਦੇਣਾ ਸੀ ਮਾੜਾ ਜਿਹਾ, ਇਹਨਾਂ ਦਾ ਸਾਥ ਦਿਓ ਸਾਡਾ ਜੀ।
ਸੋ ਤੁਸੀਂ ਦੇਖੋ ਵੀ ਸੜਕ ਆ ਜਿਹੜੀ ਦੀ
ਕਿਹਾ ਕਿਹਾ ਪੁਲਿਸ ਵਾਲੇ
ਆਏ ਤਾਂ ਨਹੀਂ ਸਾਥ
ਹਾਲਤ ਕੀ
ਉਹ
ਦੋਗੇ
ਸੀ ਤੇ
ਗੱਡੀ
ਫਿਰ ਪੂਰਾ
ਹੁਣ ਵੱਡੀਆਂ
ਲੈ ਕੇ ਨਾ,
ਵਧੀਆ ਬਣ ਜੂਗਾ ਜੀ।
ਮਸ਼ੀਨਾਂ ਜਿਹੜੀਆਂ ਕੰਬਾਈਨਾਂ ਨੇ, ਕਰੇਨਾਂ ਨੇ ਆ
ਮੈਂ ਫਿਰ ਦੁਬਾਰਾ ਕੀਤਾ, ਗੱਡੀ ਲਾ ਕੇ
ਉਹ ਉਧਰੋਂ 92 ਉਧਰ ਨੂੰ ਕਰ
ਚੁੱਕੀਆਂ ਨੇਗੀਆਂ ਤੇ
ਕਰਾ
ਟ੍ਰੈਫਿਕ ਜਿਹੜੀ ਰੈਕੋਰਡ ਪੱਟੀ
ਜਿਹੜੀਆਂ ਕਰੇਨਾਂ ਨੇ ਉਹ
ਕਰਾ ਦਿਓ,
ਇੰਨਾ ਦਾ ਕਰਾਓ ਤਾਂ ਫੋਟੋ ਦਾ ਬਣਾ ਕੇ ਰੋਡ ਵੀ ਵਧੀਆ ਬਣੇ, ਫੇਰ ਹੀ ਫਾਇਦਾ ਜੀ।
ਸੜਕ ਨੂੰ ਹੁਣ ਬਿਲਕੁਲ ਪੱਟ ਕੇ ਇਸ ਨੂੰ ਇਸ ਤਰ੍ਹਾਂ ਪੱਧਰ ਕਰ ਰਹੀਆਂ ਨੇ। ਤੇ ਉਸ ਤੋਂ
ਕਰਾ ਦਿਓ,
ਇੰਨਾ ਕੁ ਰਿਕੁਐਸਟ ਕਰ ਦੋ, ਉਧਰਲੀ ਗੱਡੀ ਜਿੰਨੀ ਟ੍ਰੈਫਿਕ ਜਾਮ ਉਧਰ ਟ੍ਰੈਫਿਕ ਉਧਰ ਨੂੰ ਮੋੜ ਦੇ ਪੁਲਿਸ ਵਾਲੇ ਦਾ।
ਬਾਅਦ ਇਹਨਾਂ ਦਾ ਕਹਿਣਾ ਕਿ ਇੱਥੇ ਜਿਹੜੀ ਬਜਰੀ ਪਾ ਦਿੱਤੀ ਜਾਊਗੀ, ਜੇ ਮੌਸਮ ਨੇ ਸਾਥ ਦਿੱਤਾ ਤਾਂ ਜਿਹੜੀ ਲੁੱਕ ਆ ਉਹ ਵੀ ਇੱਥੇ ਪਾ ਦਿੱਤੀ ਜਾਊਗੀ।
ਫਿਰ ਕਹਿੰਦਾ ਮੈਂ ਤਾਂ ਕਿਹਾ ਸੀ।
ਸੋ ਇੱਕ ਵੱਡੀ ਕਹਿ ਸਕਦੇ ਹੋ ਕਿ ਅਹਿਮ ਜਿਹੜੀ ਮੰਗ ਆ ਸ਼ਹਿਰ ਵਾਸੀਆਂ ਦੀ, ਉਹ ਜਿਹੜੀ ਪੂਰੀ ਹੋਣ ਜਾ ਰਹੀ ਆ।
ਜੀ ਇਹਦੇ ਮਾਲ ਪੈ ਕੇ ਫੇਰ ਹੀ ਸੈੱਟ ਹੋਊਗਾ ਰੋਡ ਤੇ, ਨਹੀਂ ਮੰਨਦਾ
ਸੋ ਇੱਕ ਵੱਡਾ ਕਦਮ ਆ, ਠੀਕ ਹੈ ਕਿ ਨਹੀਂ
ਹੁਣ ਕੀ ਪਾਓਗੇ ਤੁਸੀਂ ਹੁਣ
ਉਧਰਲੀ ਟ੍ਰੈਫਿਕ ਉਧਰ ਨੂੰ ਮੋੜ
ਇਹ ਥੋੜੀ ਦੇਰੀ ਜ਼ਰੂਰ ਹੋਈ ਆ ਕੰਮ ਲਈ, ਪਰ ਇਹਨਾਂ ਦਾ ਕਹਿਣਾ ਕਿ ਮੌਸਮ ਨੇ ਸਾਥ ਦਿੱਤਾ ਤਾਂ ਮੌਸਮ ਕਰਕੇ ਇਹ
ਇਹ ਉੱਤੇ ਹੁਣ ਬਜਰੀ ਪਾ ਰਹੇ ਹੋ?
ਟਰੈਕਟਰ ਜਿਹੜਾ ਪਰਲੇ ਪਾਸੇ ਨਹੀਂ ਪਿਆ ਚੌਂਕ ਦੇ ਸਾਹਮਣੇ, ਉਹੀ ਮਾਲ
ਜਿਹੜੀ ਸਾਨੂੰ ਪ੍ਰੋਬਲਮ ਆ ਰਹੀ ਸੀਗੀ। ਸੋ ਇੱਕ ਵੱਡੀ ਜਿਹੜੀ ਅਪਡੇਟ ਅੱਜ ਸ਼ਹਿਰ ਦੀ ਤੁਹਾਨੂੰ ਦੱਸ ਰਹੇ ਹਾਂ ਕਿ
ਬੱਟੇ ਮਤਲਬ
ਪੱਟਣੀ ਬਰੀਕ ਹੁੰਦਾ, ਬਜਰੀ ਹੁੰਦੀ ਹੈ ਰੇਤੇ 'ਚ ਰਲੀ,
ਇਸ ਦੀ ਖਬਰ ਕੁਝ ਦਿਨ ਪਹਿਲਾਂ ਵਾਇਰਲ ਹੋਈ ਸੀਗੀ, ਜਿਸ ਦਾ ਅਸਰ ਇਹ ਹੋਇਆ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਖਬਰ ਦਾ ਅਸਰ ਇਹੀ ਹੋਇਆ ਕਿ
ਜਿਹੜੀ ਉਹਨਾਂ ਉਹ ਮਲਬਾ ਜਿਹਾ ਪਾਇਆ ਹੋਇਆ
ਜਿਹੜਾ ਬਾਹਰ ਡੂੰਘਾ ਉਹ ਨਹੀਂ, ਜਿਹੜਾ ਉੱਚਾ ਉਹ ਚੱਕ ਕੇ ਬਾਹਰ ਮਾਰ।
ਸੜਕ ਜਿਹੜੀ ਬਣਨੀ ਤਿਆਰ ਹੋ ਚੁੱਕੀ ਆ। ਸੋ
ਉਹ ਚੱਕ ਕੇ
ਉਹੀ ਤਾਂ ਕਹਿੰਦਾ ਟ੍ਰੈਫਿਕ ਬੰਦ ਕਰੋ ਫੇਰ ਹੀ ਰੋਡ ਵਧੀਆ ਬਣੂ।
ਇੱਕ ਵੱਡੀ ਜਿਹੜੀ ਸਹੂਲਤ ਸ਼ਹਿਰ ਨਿਵਾਸੀਆਂ ਨੂੰ ਤੇ ਜਿਹੜੇ ਇਲਾਕੇ ਦੇ ਲੋਕ ਨੇ ਦੂਰੋਂ ਨੇੜਿਓਂ ਇੱਥੇ ਆ ਕੇ
ਟ੍ਰੈਫਿਕ ਰੋਡ ਤੇ ਕੋਈ ਪੱਧਰ ਦਾ ਕਰਨ ਦਿੰਦਾ ਨਹੀਂ ਸਾਨੂੰ।
ਕੈ ਵਜੇ ਤੱਕ ਚੱਲੂਗਾ ਕੰਮ ਇਹ?
ਇੱਥੋਂ ਲੰਘਦੇ ਨੇ, ਤਾਂ ਉਹਨਾਂ ਨੂੰ ਇੱਕ ਵੱਡੀ ਜਿਹੜੀ ਸਹੂਲਤ ਮਿਲੂਗੀ ਤੇ ਹੁਣ ਉਹਨਾਂ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਬਚ ਜਾਣਗੀਆਂ।
1.5 ਘੰਟੇ ਦਾ ਕੰਮ ਆ, ਉੱਥੋਂ ਉਹ ਲਾਈਨ ਉੱਧਰ ਨੂੰ ਮੋੜ ਦੇ ਧੂਰਪੁਰ ਵਾਲੇ।
ਸੋ ਮੇਲਾ ਛਪਾਰ ਤੁਹਾਨੂੰ ਦੱਸ ਦਈਏ ਕਿ 5 ਸਤੰਬਰ ਤੋਂ ਲੈ ਕੇ ਲਗਾਤਾਰ 10 ਸਤੰਬਰ ਤੱਕ
ਅੱਗੇ ਅਸੀਂ ਪੁਲਿਸ ਵਾਲੇ ਜੀ, ਅਸੀਂ ਸਾਡਾ ਤੋਂ ਖਰਚਾ ਲੈਣਾ 5-4000, ਉਹਨਾਂ ਨੇ ਤੁਹਾਡੇ ਕਹਿੰਦੇ ਫ੍ਰੀ ਚੈਕਿੰਗ ਕਰ
ਨਹੀਂ, ਫ੍ਰੀ ਜੀ ਕਰਨਗੇ 5-4000।
ਚੱਲਣਾ ਮਾਲਵੇ ਦਾ ਜਿਹੜਾ ਪ੍ਰਸਿੱਧ ਮੇਲਾ, ਲੱਖਾਂ ਦੀ ਤਾਦਾਦ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਨਤਮਸਤਕ ਹੋਣ ਲਈ ਬਾਬਾ ਗੁੱਗਾ ਜਹਰਵੀਰ ਦੇ ਦਰਬਾਰ ਦੇ ਉੱਤੇ ਪੁੱਜਦੀ ਆ ਤੇ ਉਹਦਾ ਏਡੀ ਵੱਡੀ ਸੰਗਤ ਆਉਂਦੀ ਆ ਗਿਣਤੀ ਦੇ ਵਿੱਚ ਤੇ ਦੂਰੋਂ ਦੂਰੋਂ ਲੋਕ ਆਉਂਦੇ ਨੇ ਤੇ ਉਹਨਾਂ ਦੇ ਜਿਹੜੇ ਵਹੀਕਲ ਨੇ ਉਹ ਇੱਥੋਂ ਇੱਥੇ ਫਸ ਜਾਂਦੇ ਨੇ ਤੇ ਜੇ ਇੱਥੇ ਟ੍ਰੈਫਿਕ ਜਾਮ ਹੋ ਜਾਂਦਾ।
ਕਿਉਂ ਉਹਨਾਂ ਨੂੰ ਅੱਗੇ ਨਹੀਂ, ਅੱਗੇ ਅਸੀਂ ਰੋਡ ਮੈਂ ਚੌਕ ਤੋਂ ਕਹਾਂ ਅਸੀਂ ਪੈਸੇ ਦਿੱਤੇ ਉਹਨਾਂ ਨੂੰ ਤਾਂ ਹੀ ਕਹਿੰਦੇ ਕਿ ਨਹੀਂ ਕਰੋ ਤਾਂ ਅਸੀਂ।
ਬਾਕੀ ਇੱਥੇ ਕਹਿ ਦਈਏ ਕਿ ਕਾਨਫਰੰਸਾਂ ਵੀ ਹੁੰਦੀਆਂ ਨੇ, ਸਿਆਸੀ ਕਾਨਫਰੰਸਾਂ ਵੀ ਹੁੰਦੀਆਂ ਨੇ, ਹਰ ਪਾਰਟੀ ਇੱਥੇ ਵੱਡੀਆਂ ਵੱਡੀਆਂ ਕਾਨਫਰੰਸਾਂ ਰੱਖਦੀ ਆ। ਸੋ ਕਾਨਫਰੰਸਾਂ ਦੇ ਜਿਹੜੇ ਲੀਡਰ ਜਾਣੇ ਨੇ ਤਾਂ ਉੱਥੇ ਵੀ ਸਰਕਾਰ ਦੀ ਕਿਤੇ ਨਾ ਕਿਤੇ ਇਸ ਗੱਲ ਦੇ ਵਿੱਚ ਤੋਏ ਤੋਏ ਹੋ ਜਾਣੀ ਸੀ ਕਿ ਸੜਕਾਂ ਦੇ ਆਹ ਹਾਲਾਤ ਨੇ, ਕਿਉਂਕਿ ਇੱਥੋਂ ਵੱਡੀਆਂ ਵੱਡੀਆਂ ਪਾਰਟੀਆਂ ਦੇ ਜਿਹੜੇ ਸਿਆਸੀ ਲੀਡਰ ਉਹ ਇੱਥੋਂ ਲੰਘਣੇ ਸੀ ਤੇ ਉਹਨਾਂ ਨੂੰ ਤਾਂ ਜਿਵੇਂ ਕਹਿੰਦੇ ਨੇ ਕਿ ਮੌਕਾ ਹੀ ਚਾਹੀਦਾ ਹੁੰਦਾ। ਸੋ ਉਸ ਮੌਕੇ ਨੂੰ ਸਾਂਭਦੇ ਹੋਏ ਹਲਕਾ ਵਿਧਾਇਕ ਜਿਹੜਾ ਜਸਵੰਤ ਸਿੰਘ ਗੱਜਣ ਮਾਜਰਾ ਜੀ ਵੱਲੋਂ ਇੱਕ ਚੰਗਾ ਜਿਹੜਾ ਫੈਸਲਾ ਲਿਆ ਗਿਆ ਹੈਗਾ ਉਹਨਾਂ ਵੱਲੋਂ। ਸੋ ਉਹਨਾਂ ਵੱਲੋਂ ਸਾਬਕਾ ਨਗਰ ਕੌਂਸਲ ਦੇ ਪ੍ਰਧਾਨ ਇੱਥੇ ਜਤਿੰਦਰ ਭੋਲਾ ਜੀ ਉਹਨਾਂ ਵੱਲੋਂ ਮੌਜੂਦ ਨੇ, ਉਹਨਾਂ ਨੇ ਸਾਰੀ ਗੱਲਬਾਤ ਸਾਨੂੰ ਦੱਸੀ ਆ। ਹਾਂਜੀ ਭੋਲਾ ਜੀ, ਅੱਗੇ ਆਪਾਂ ਗੱਲਬਾਤ ਕਰਦੇ ਹਾਂ। ਆਪਣੀ ਗੱਲ ਜਿਹੜੀ ਵਿੱਚ ਹੀ ਰਹਿ ਗਈ ਸੀਗੀ ਕਿ ਜਿਹੜੇ ਲੋਕਾਂ ਦੇ ਸਹਿਯੋਗ ਦੀ, ਤੁਸੀਂ ਕਿਸ ਤਰ੍ਹਾਂ ਲੋਕਾਂ ਨੂੰ ਕਹਿੰਦੇ ਹੋ ਕਿ ਕਿਸ ਤਰ੍ਹਾਂ ਦਾ ਸਹਿਯੋਗ ਮੰਗਦੇ ਹੋ ਲੋਕਾਂ ਕੋਲੋਂ?
ਨਹੀਂ, ਲੋਕਾਂ ਦਾ ਦੇਖੋ ਜੀ, ਲੋਕ ਤਾਂ ਪਹਿਲਾਂ ਹੀ ਬਹੁਤ ਸਹਿਯੋਗ ਦੇ ਰਹੇ ਨੇ, ਲੋਕਾਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ, ਕਿਉਂਕਿ ਦੇਖੋ ਜਿਹੜੇ ਐਤਕੀ ਮੀਂਹ ਨੇ ਉਹ ਬੜੇ ਭਾਰੀ ਪਏ ਨੇ, ਮੌਸਮ ਦੀ ਖਰਾਬੀ ਕਰਕੇ ਇਹ ਜਿਹੜਾ ਮਤਲਬ ਰੋਡ ਆ ਜ਼ਿਆਦਾ ਖਰਾਬ ਹੋ ਗਿਆ ਕੁਝ, ਕਿਉਂਕਿ ਜਿਹੜੇ PWD ਦੇ ਕੰਮ ਜਿਹੜੇ ਨੇ ਉਹਨਾਂ ਦੇ ਆਪਦੇ ਹਿਸਾਬ ਨਾਲ ਚੱਲਦੇ ਨੇਗੇ।
ਹਾਂ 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 ਠੀਕ ਹੈ ਜੀ।
ਨਗਰ ਕੌਂਸਲ ਤਾਂ ਹਰ ਟਾਈਮ ਮੁਰੰਮਤ ਸੜਕਾਂ ਦੀ ਕਰਦੀ ਰਹਿੰਦੀ ਆ।
ਠੀਕ ਹੈ ਜੀ।
ਪਰ ਨਗਰ ਕੌਂਸਲ ਜਿਹੜੀ PWD ਆ,
ਹਾਂ, ਇਹ ਜਿਹੜੀ ਸੜਕ ਆ ਸਾਰੀ PWD ਦੇ ਅੰਡਰ ਆਉਂਦੀ ਹੈਗੀ ਆ ਇਹ।
ਉਸ ਕਰਕੇ ਮਤਲਬ ਇਹਦਾ MLA ਸਾਹਿਬ ਨੇ ਉਹਨਾਂ ਤੇ ਜ਼ੋਰ ਪਾ ਕੇ ਇਹ ਆਰਜੀ ਇੰਤਜ਼ਾਮ ਕੀਤਾ ਜਾ ਰਿਹਾ ਵਾ।
ਸੋ ਵੱਡੀ ਗੱਲ ਆ ਇਹ ਜਿਹੜੀ ਹੈਗੀ ਆ, MLA ਸਾਹਿਬ ਵੱਲੋਂ ਮੌਕੇ ਤੇ ਜਿਹੜਾ ਇਹ ਕਦਮ ਚੁੱਕਿਆ ਗਿਆ, ਕਿਉਂਕਿ ਇੱਥੋਂ ਵੱਡੀਆਂ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਲੰਘਣਾ ਸੀ, ਕਾਨਫਰੰਸਾਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਤਾਂ ਮੌਕਾ ਹੀ ਚਾਹੀਦਾ ਹੋਇਆ, ਤਾਂ ਉਹਨਾਂ ਨੇ ਜਿਹੜਾ ਹੈਗਾ ਇਸ ਮੌਕੇ ਨੂੰ ਜਿਹੜਾ ਹੈਗਾ ਭੰਨ ਲੈਣਾ ਸੀਗਾ ਕਿ ਵੀ ਇੱਥੇ ਜਿਹੜਾ ਹੈਗਾ ਸੜਕਾਂ ਦਾ ਹਾਲ ਮਾੜਾ। ਉਹ ਚੰਗਾ ਕਦਮ ਚੱਕਿਆ ਗਿਆ MLA ਸਾਹਿਬ ਵੱਲੋਂ।
ਦੇਖੋ ਜੀ, ਖਰਾਬ ਪ੍ਰਬੰਧ ਹੋਊਗਾ ਤਾਂ ਵਿਪਕਸ਼ ਜਿਹੜਾ ਵਾ ਉਹ ਸਾਰੀ ਇਹਦੀ ਕ੍ਰਿਟਿਸਿਜ਼ਮ, ਆਲੋਚਨਾ ਕਰੂਗਾ, ਉਹਨਾਂ ਕੋਲ ਰਾਈਟ ਆ।
ਬਿਲਕੁਲ ਜੀ।
ਪਰ ਮਤਲਬ MLA ਸਾਹਿਬ ਦੀ ਅਸੀਂ ਇਹ ਸਿਆਣਪ ਕਹਾਂਗੇ ਵੀ ਉਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਲੋਕਾਂ ਦੀਆਂ ਸਮੱਸਿਆਵਾਂ ਸਮਝਦੇ ਹੋਏ ਇਹ ਐਮਰਜੈਂਸੀ ਤੌਰ ਤੇ ਇਹ ਕੰਮ ਕਰਾ ਰਹੇ ਨੇ। ਸਾਨੂੰ ਮਤਲਬ
ਕਾਫੀ ਦੂਰ ਅੰਦੇਸ਼ੀ ਨੇ ਆਪਣੇ ਚਲੋ ਹਲਕੇ ਦੇ MLA ਤਾਂ, ਇਹ ਤਾਂ ਚੰਗੀ ਗੱਲ ਹੈ ਇੱਕ, ਤੇ ਹੋਣਾ ਵੀ ਚਾਹੀਦਾ, ਕਿਉਂਕਿ ਐਡਾ ਵੱਡਾ ਅਹੁਦਾ ਉਹਨਾਂ ਕੋਲ, ਲੋਕਾਂ ਨੇ ਐਡਾ ਵੱਡਾ ਅਹੁਦਾ ਮਾਣ ਬਖਸ਼ਿਆ ਹੈਗਾ, ਸੋ ਉਹਦਾ ਕੁਝ ਨਾ ਕੁਝ ਤਾਂ ਮਤਲਬ ਮਿਲਣਾ ਹੀ ਚਾਹੀਦਾ ਨਾ ਜੀ ਲੋਕਾਂ ਨੂੰ।
ਹਾਂਜੀ, ਬਿਲਕੁਲ ਬਿਲਕੁਲ ਜੀ। ਉਹ ਕਦੇ ਵੀ ਸ਼ਹਿਰ ਨੂੰ ਕਿਸੇ ਕਿਸਮ ਦੀ ਪਰੇਸ਼ਾਨੀ ਆਉਂਦੀ ਆ, ਹਲਕੇ 'ਚ ਵੀ ਕੋਈ ਦਿੱਕਤ ਆਉਂਦੀ ਆ, ਤਾਂ ਉਹ ਮੂਹਰੇ ਆ ਕੇ ਸ਼ਹਿਰ ਦੀ ਅਗਵਾਈ ਕਰਦੇ ਨੇਗੇ, ਇਲਾਕੇ ਦੀ ਅਗਵਾਈ ਕਰਦੇ ਨੇ ਔਰ ਲੋਕਾਂ ਦੀਆਂ ਮਸਲਾਵਾਂ ਸੋਲਵ ਕਰਨ ਲਈ ਦਿਨ ਰਾਤ ਇੱਕ ਕਰ ਰਹੇ ਨੇ।
ਤੇ ਦੇਖੋ ਤੁਸੀਂ ਕਿੰਨਾ ਜਿਹੜਾ ਇੱਥੋਂ ਟ੍ਰੈਫਿਕ ਹੁੰਦਾ, ਜੇ ਤੁਸੀਂ ਸੜਕ ਦੇ ਉੱਤੇ ਖੜ੍ਹ ਜਾਓ ਤਾਂ ਤੁਸੀਂ ਮਹਿਸੂਸ ਕਰੋਗੇ ਕਿ ਵੀ 1 ਮਿੰਟ ਵੀ ਜਿਹੜੀ ਸੜਕ ਆ ਉਹਨੂੰ ਸਾਹ ਨਹੀਂ ਆਉਂਦਾ ਹੈਗਾ। ਤੇ ਵੱਡੇ ਵੱਡੇ ਵਹੀਕਲ, ਕਾਰਾਂ, ਮੋਟਰਸਾਈਕਲ, ਹਰ ਚੀਜ਼ ਇੱਥੋਂ ਵੱਡੀ ਗਿਣਤੀ ਦੇ ਵਿੱਚ ਲੰਘਦੀ ਹੈ ਤੇ ਬਹੁਤ ਹੀ ਜ਼ਿਆਦਾ ਜਿਹੜੀ ਪਰੇਸ਼ਾਨੀ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਸੀ। ਤਾਂ ਹੁਣ ਉਹ ਸਮਾਂ ਆ ਗਿਆ ਹੈਗਾ ਕਿ ਲੋਕਾਂ ਨੂੰ ਹੁਣ ਇਸ ਰਾਹਤ ਮਿਲੂਗੀ ਕੁਝ, ਕਿਉਂਕਿ ਜਿਹੜੀ ਸੜਕ ਆ ਉਹ ਤੁਸੀਂ ਦੇਖ ਸਕਦੇ ਹੋ ਕਿ ਬਣਨੀ ਸ਼ੁਰੂ ਹੋ ਚੁੱਕੀ ਆ। ਜਤਿੰਦਰ ਭੋਲਾ ਜੀ ਜਿਹੜੇ ਸਾਬਕਾ ਪ੍ਰਧਾਨ ਨੇ ਨਗਰ ਕੌਂਸਲ ਦੇ ਤੇ ਆਮ ਪਾਰਟੀ ਦੇ ਕਹਿ ਸਕਦੇ ਹੋ ਕਿ ਮੁੱਖ ਆਗੂ ਵੀ ਨੇ, ਸੋ ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਇਹ ਜਿਹੜੀ ਸੜਕ ਆ ਜਲਦੀ ਹੀ ਇਹਦੇ ਉੱਤੇ ਅੱਜ ਰਾਤ ਤੱਕ ਇਹਨਾਂ ਦਾ ਕਹਿਣਾ ਕਿ ਇਸ ਨੂੰ ਪੱਧਰ ਕਰ ਦਿੱਤਾ ਜਾਵੇਗਾ। ਇਹ ਸਾਰੀ ਰਾਤ ਇੱਥੇ ਲਾਈ ਜਾਵੇਗੀ। ਕੰਮ ਸ਼ੁਰੂ ਕੀਤਾ ਇਸੇ ਕਰਕੇ ਸ਼ਾਮ ਨੂੰ ਸ਼ੁਰੂ ਕੀਤਾ ਤਾਂ ਕਿ ਟ੍ਰੈਫਿਕ ਨੂੰ ਬਹੁਤੀ ਸਮੱਸਿਆ ਵੀ ਨਾ ਆਵੇ।
ਬਿਲਕੁਲ ਬਿਲਕੁਲ।
ਤੇ ਹੁਣ ਇਹ ਜਿਹੜਾ ਟ੍ਰੈਫਿਕ ਨਾਲ ਦੀ ਨਾਲ ਚੱਲ ਵੀ ਰਿਹਾ ਤੇ ਰਾਤ ਨੂੰ ਇਹ ਰੁਕ ਜੂਗਾ, ਫਿਰ ਨਾਲ ਦੀ ਨਾਲ ਬਜਰੀ ਪੈ ਜੂਗੀ ਇਹਦੇ ਉੱਤੇ।
ਹਾਂਜੀ, ਇਹ ਰਾਤ ਨੂੰ ਅਸੀਂ ਆਪਰੇਸ਼ਨ ਖਤਮ ਕਰ ਦੇਣਾ ਮਹਿਕਮੇ ਨੇ।
ਹਾਂਜੀ।
ਰਾਤ ਨੂੰ ਮਤਲਬ ਇਹਨੂੰ ਟੋਏ ਪੁਰ ਕਰਕੇ ਤੇ ਬਜਰੀ ਪਾ ਕੇ ਇਹਨੂੰ ਖਤਮ ਕਰ ਦੇਣਾ।
ਤੇ ਜੇ ਆਪਣਾ ਮੌਸਮ ਨੇ ਸਾਥ ਦਿੱਤਾ ਤਾਂ ਲੁੱਕ ਪੈ ਜੂਗੀ ਤੇ ਬਣ ਜੂਗੀ ਨਾਲ ਦੀ ਨਾਲ।
ਹਾਂ, ਫਿਰ ਮੌਸਮ ਨੇ ਸਾਥ ਦਿੱਤਾ ਤਾਂ 2-4 ਦਿਨ ਦੇ ਵਿੱਚ।
ਪੂਰੀ ਗਰਮੈਸ਼ ਹੋਣੀ ਚਾਹੀਦੀ ਨਾ, ਕਿਉਂਕਿ ਲੁੱਕ ਤਾਂ ਹੀ ਟਿਕੂਗੀ ਨਾ ਜੀ।
ਹਾਂਜੀ ਹਾਂਜੀ, ਉਹ ਪਲਾਂਟ ਚੱਲੂਗਾ।
ਕਿਉਂਕਿ ਇੱਥੋਂ ਹੈਵੀ ਵਹੀਕਲ ਲੰਘਦੇ ਨੇ, ਇਹ ਤਾਂ ਹੈ ਨਹੀਂਗਾ ਵੀ ਇਹ ਆਮ ਇੱਥੇ ਸੜਕ ਹੈਗੀ ਆ। ਸੋ ਦੇਖੋ ਤੁਸੀਂ ਕਿੱਡੇ ਕਿੱਡੇ ਨੇ ਹੈਵੀ ਵਹੀਕਲ, ਕਿੰਨਾ ਇਹਨਾਂ 'ਚ ਵੇਟ ਹੁੰਦਾ। ਜੇ ਮਾੜੀ ਸੜਕ ਬਣਾਈ ਉਹ ਫੇਰ ਉਹੀ ਹਾਲ ਹੋ ਜਾਣਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ ਇਹ ਇੱਕ ਵੱਡੀ ਜਿਹੜੀ ਮਾੜੀ ਸੜਕ ਨਹੀਂ ਚੱਲਦੀ ਹੈਗੀ ਜੀ।
ਮਾੜੀ ਸੜਕ ਤੇ ਚੱਲਦੀ ਨਹੀਂ ਹੈ।
ਸੋ ਇੱਕ ਵੱਡੀ ਪ੍ਰਾਪਤੀ ਆ ਇਹ, ਕਹਿ ਸਕਦੇ ਹੋ ਕਿ ਇਹ ਸੜਕ ਜਿਹੜੀ ਬਣਨੀ ਸ਼ੁਰੂ ਹੋਈ ਹੈ, ਇਸ ਦੇ ਨਾਲ ਲੋਕਾਂ ਨੂੰ ਇੱਕ ਵੱਡੀ ਰਾਹਤ ਮਿਲਣ ਵਾਲੀ ਆ। ਸੋ ਅਸੀਂ ਵੀ ਥੋੜ੍ਹਾ ਜਿਹਾ ਧਿਆਨ ਨਾਲ ਰਹੀਏ, ਕਿਉਂਕਿ ਵੱਡੇ ਵਹੀਕਲ ਲੰਘਦੇ ਨੇ, ਕਿਉਂਕਿ ਪਲਟਣ ਦਾ ਵੀ ਡਰ ਰਹਿੰਦਾ ਹੈਗਾ ਵਹੀਕਲ ਦਾ। ਸੋ ਦੇਖ ਲਓ ਕਿਸ ਤਰ੍ਹਾਂ ਮੋਟਰਸਾਈਕਲਾਂ ਵਾਲੇ, ਕਾਰਾਂ ਵਾਲੇ ਕਿਸ ਤਰ੍ਹਾਂ ਜਿਹੜਾ ਹੈਗਾ ਇੱਥੋਂ ਪਰੇਸ਼ਾਨੀ ਦੇ ਵਿੱਚੋਂ ਲੰਘਦੇ ਸੀ। ਸੋ ਹੁਣ ਉਹਨਾਂ ਦੀ ਪਰੇਸ਼ਾਨੀ ਦਾ ਜਿਹੜਾ ਹੱਲ ਆ, ਉਹ ਹੋਣ ਜਾ ਰਿਹਾ ਹੈਗਾ। ਛਪਾਰ ਦੇ ਮੇਲੇ ਤੇ ਹੁਣ ਤੁਸੀਂ ਬੜੀ ਆਰਾਮ ਦੇ ਨਾਲ ਇੱਧਰੋਂ ਲੰਘ ਸਕੋਗੇ, ਕਿਉਂਕਿ ਸੜਕ ਜਿਹੜੀ ਉਹ ਬਣਨੀ ਸ਼ੁਰੂ ਹੋ ਚੁੱਕੀ ਆ। ਸੋ ਕਿਤੇ ਨਾ ਕਿਤੇ ਇਹ ਵੀ ਕਹਿਣਾ ਹੈਗਾ ਭੋਲਾ ਜੀ ਦਾ ਵੀ ਕਿ ਜਿਹੜੇ ਅਦਾਰੇ ਨੇ, ਚਾਹੇ ਉਹ ਪ੍ਰਾਈਵੇਟ ਨੇ, ਚਾਹੇ ਸਰਕਾਰੀ ਨੇ, ਜਿਹੜੇ ਇੱਥੇ ਅਦਾਰੇ ਬਣੇ ਹੋਏ ਨੇ, ਉਹਨਾਂ ਵੱਲੋਂ ਸਾਈਡਾਂ ਤੋਂ 2-2, 3-3 ਫੁੱਟ ਸੜਕਾਂ ਜਿਹੜੀਆਂ ਉਹ ਆਪਣੀ ਮਰਜ਼ੀ ਨਾਲ ਹੀ ਚੱਕ ਲਈਆਂ ਜਾਂਦੀਆਂ ਨੇ ਤੇ ਫਿਰ ਉਹ ਸੈਂਟਰ ਦੇ ਵਿੱਚ ਇੱਕ ਨਦੀ ਬਣ ਜਾਂਦੀ ਹੈਗੀ ਤੇ ਫਿਰ ਪਾਣੀ ਦਾ ਜਿਹੜਾ ਕਿਤੋਂ ਨਿਕਾਸ ਨਹੀਂ ਹੁੰਦਾ, ਉਹ ਜਿਹੜਾ ਸੜਕ ਟੁੱਟਣ ਦਾ ਕਾਰਨ ਬਣਦਾ। ਤੇ ਉਹ ਵੀ ਇਹਨਾਂ ਨੇ ਕਿਹਾ ਕਿ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਆ ਚੁੱਕੀ ਆ ਗੱਲ ਤੇ ਉਸ ਦੇ ਉੱਤੇ ਵੀ ਜਲਦੀ ਕਾਰਵਾਈ ਕੀਤੀ ਜਾਵੇਗੀ। ਸੋ ਹੁਣ ਦੇਖਣਾ ਹੋਵੇਗਾ ਵੀ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਆ ਉਹ ਹੋਵੇਗੀ। ਤਾਂ ਬਾਕੀ ਸੜਕ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦੇ ਆ। ਹੋਰ ਭੋਲਾ ਜੀ, ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਸ਼ਹਿਰ ਦੇ ਲੋਕਾਂ ਲਈ? ਆਪਾਂ ਲਾਸਟ ਦੇ ਵਿੱਚ ਵੀਡੀਓ ਨੂੰ ਇੱਥੇ ਆਪਾਂ ਸਮਾਪਤ ਕਰੀਏ।
ਬਸ ਠੀਕ ਆ ਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਮਤਲਬ ਜਿਹੜਾ ਐਮਐਲਏ ਸਾਹਿਬ ਨੇ ਸਾਡੀ ਇਹ ਬੇਨਤੀ ਸ਼ਹਿਰ ਵਾਸੀਆਂ ਦੀ ਮੰਨੀ ਆ, ਅਸੀਂ ਆਖਰ 'ਚ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜੈ ਹਿੰਦ।
ਜੈ ਹਿੰਦ। ਬਹੁਤ ਸ਼ੁਕਰੀਆ ਜੀ ਤੁਹਾਡਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜ਼ਿਆਦਾ ਤੋਂ ਜ਼ਿਆਦਾ, ਤਾਂ ਕਿ ਜਿਹੜੀਆਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਪਹੁੰਚਣੀਆਂ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਗੱਲ ਕਰ ਚੁੱਕੀ ਹੈ ਕਿ ਇੱਧਰ ਸੜਕ ਹੁਣ ਟੁੱਟੀ ਹੋਈ ਹੈ, ਇੱਧਰੋਂ ਨਹੀਂ ਲੰਘਣਾ, ਜਾਂ ਕਿਸੇ ਹੋਰ ਆਪਾਂ ਨੇ ਕੋਈ ਹੋਰ ਰਸਤਾ ਬਣਾਈਏ, ਕੋਈ ਕਹਿ ਸਕਦੇ ਹਾਂ ਕੋਈ ਲਤਾਲਾ ਸਾਈਡ ਜਾਂ ਕਿਸੇ ਘੁੰਮ ਘੰਮ ਕੇ ਕੋਈ ਆਉਂਦਾ ਹੈਗਾ, ਜਾਂ ਰਾਏਕੋਟ ਸਾਈਡ ਤੋਂ, ਰਸ਼ੀਨ ਪਿੰਡ ਤੋਂ ਕੋਈ ਘੁੰਮ ਕੇ ਆਉਂਦਾ, ਤਾਂ ਉਸ ਨੂੰ ਹੁਣ ਉੱਧਰ ਦੀ ਆਉਣ ਦੀ ਲੋੜ ਨਹੀਂ ਹੈਗੀ। ਸਿੱਧਾ ਤੁਸੀਂ ਡਾਇਰੈਕਟ ਅਹਿਮਦਗੜ੍ਹ ਤੋਂ ਜਦੋਂ ਪੁਲ ਉਤਰਦੇ ਹੋ ਤਾਂ ਰਾਈਟ ਹੈਂਡ ਸਿੱਧੀ ਇਹ ਸੜਕ ਆ ਜਿਹੜੀ ਹੁਣ ਬਣ ਰਹੀ ਆ। ਤੇ ਇਹ ਸੜਕ ਕਿਲੋਮੀਟਰ ਦੀ ਤਕਰੀਬਨ ਟੁੱਟੀ ਹੋਈ ਸੀ, ਜਿਹੜੀ ਕਿ ਹੁਣ ਬਣ ਰਹੀ ਆ। ਤੇ ਉਸ ਤੋਂ ਬਾਅਦ ਬਿਲਕੁਲ ਸੜਕ ਠੀਕ ਆ, ਤਾਂ ਤੁਸੀਂ ਆਰਾਮ ਦੇ ਨਾਲ ਬੜੇ ਮੇਲੇ ਦੇ ਉੱਤੇ ਪਹੁੰਚ ਸਕਦੇ ਹੋ ਤੇ ਬਾਬਾ ਜੀ ਦੇ ਦਰਸ਼ਨ ਕਰਕੇ ਆਪਣੀਆਂ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਕਰ ਸਕਦੇ ਹੋ। ਬਹੁਤ ਸ਼ੁਕਰੀਆ, ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਜੀ। ਸ਼ੁਕਰੀਆ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। Thank you ਜੀ।
ਵਾਹ ਜੀ ਵਾਹ, ਧੰਨ ਧੰਨ ਕਰਾ ਦਿੱਤੀ।
ਆਹੋ।